ਰੋਡ ਸ਼ੋਅ ਦੌਰਾਨ ਬੋਲਦੇ ਬੋਲਦੇ ਰੋ ਪਏ ਸੀਐਮ ਭਗਵੰਤ ਮਾਨ, ਕੇਜਰੀਵਾਲ ਨੂੰ ਯਾਦ ਕਰ ਹੋਏ ਭਾਵੁਕ। ਲੋਕ ਸਭਾ ਚੋਣਾਂ ਲਈ ਪੰਜਾਬ 'ਚ ਆਪ ਨੇ ਤੀਜੀ ਲਿਸਟ ਕੀਤੀ ਜਾਰੀ, 4 ਉਮੀਦਵਾਰਾਂ ਨੂੰ ਦਿੱਤੀ ਟਿਕਟ। ਲੋਕ ਸਭਾ ਚੋਣਾਂ ਤੋਂ ਇੱਕ ਹਫ਼ਤਾ ਬਾਅਦ ਆਪਣੇ ਬੋਝ ਨਾਲ ਡਿੱਗ ਜਾਵੇਗੀ ਆਪ ਦੀ ਸਰਕਾਰ, ਚਰਨਜੀਤ ਸਿੰਘ ਚੰਨੀ। ਲੋਕ ਸਭਾ ਚੋਣਾਂ ਲੜਨ ਬਾਰੇ ਹਰਸਿਮਰਤ ਬਾਦਲ ਦਾ ਵੱਡਾ ਬਿਆਨ, ਕਿਹਾ ਮੈਂ ਬਠਿੰਡਾ ਤੋਂ ਹਾਂ ਤੇ ਬਠਿੰਡਾ ਤੋਂ ਲੜਾਂਗੀ ਚੋਣ। ਟਿਕਟ ਨਾ ਮਿਲਣ ਤੇ ਸਾਬਕਾ ਐਮਐਲਏ ਦਲਬੀਰ ਗੋਲਡੀ ਦਾ ਝਲਕਿਆ ਦਰਦ, ਕਾਂਗਰਸ ਹਾਈਕਮਾਨ ਨੂੰ ਕਹੀਆਂ ਵੱਡੀ ਗੱਲਾਂ। ਹੁਣ ਖਬਰਾਂ ਵਿਸਤਾਰ ਦੇ ਨਾਲ। ਮੁੱਖ ਮੰਤਰੀ ਭਗਵੰਤ ਮਾਨ ਦੋ ਰੋਜ਼ਾ ਚੋਣ ਦੌਰੇ ਤੇ ਗੁਜਰਾਤ ਗਏ ਹੋਏ ਹਨ। ਮੰਗਲਵਾਰ ਨੂੰ ਉਹਨਾਂ ਨੇ ਗੁਜਰਾਤ ਦੇ ਭਾਵਨਗਰ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਕ ਵਿੱਚ ਰੋਡ ਸ਼ੋਅ ਕੀਤਾ ਤੇ ਆਮ ਆਦਮੀ ਪਾਰਟੀ ਨੂੰ ਜਿਤਾਉਣ ਦੀ ਅਪੀਲ ਕੀਤੀ। ਰੋਡ ਸ਼ੋਅ ਦੌਰਾਨ ਆਪਣੇ ਭਾਸ਼ਣ ਦੌਰਾਨ ਜੇਲ੍ਹ 'ਚ ਬੰਦ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਦੀ ਕਹਾਣੀ ਸੁਣਾਉਂਦੇ ਹੋਏ ਭਗਵੰਤ ਮਾਨ ਕਾਫੀ ਭਾਵੁਕ ਹੋ ਗਏ। ਉਹਨਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਨਾਲ ਜੇਲ੍ਹ ਵਿੱਚ ਅੱਤਵਾਦੀਆਂ ਵਰਗਾ ਸਲੂਕ ਕੀਤਾ ਜਾ ਰਿਹਾ ਹੈ। ਉਹ ਮੁਲਾਕਾਤ ਵੀ ਇਸ ਤਰ੍ਹਾਂ ਕਰਵਾ ਰਹੇ ਹਨ ਕਿ ਜਿਵੇਂ ਉਹ ਕੋਈ ਵੱਡਾ ਅੱਤਵਾਦੀ ਹੋਵੇ। ਉਹਨਾਂ ਲੋਕਾਂ ਨੂੰ ਕਿਹਾ ਕਿ ਸਾਡੇ ਇਹ ਹੰਝੂ ਵਿਅਰਥ ਨਹੀਂ ਜਾਣਗੇ। ਦੇਸ਼ ਦੀ ਜਨਤਾ ਭਾਜਪਾ ਦੇ ਅੱਤਿਆਚਾਰ ਦਾ ਜਵਾਬ ਵੋਟਾਂ ਰਾਹੀਂ ਦੇਵੇਗੀ।
आतंकवादियों की तरह उसको ट्रीट कर रहे हो आप। हद है यार, सिटिंग मुख्यमंत्री है और मुलाकात ऐसे कराते हो जैसे किसी बहुत बड़े आतंकवादी के साथ मिलने आए हो कोई। मैं भी मुख्यमंत्री, वो भी मुख्यमंत्री। गलत फहमी में, ये गलत फहमी है, ये गलत फहमी में है, ये सत्ता वाले गलत फहमी में है कि एक ही पार्टी है जो हमको हरा सकती है, उसका नाम है आम आदमी पार्टी। मैं कहूंगा जेल के ताले टूटेंगे, आपने कहना है केजरीवाल छूटेंगे। जेल के ताले टूटेंगे, जेल के ताले टूटेंगे। कोई बात नहीं भाई साहब, संकट के दिन है, हमको सबको केजरीवाल बनना पड़ेगा। यही मैसेज दिया कल उन्होंने अरविंद जी ने कि गुजरात वालों को कहना सारे केजरीवाल बन जाओ, सारे सच बोलने लगो, सारे सच के साथ हो जाओ। यही मैसेज है उनका।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਉਮੀਦਵਾਰਾਂ ਦੀ ਤੀਜੀ ਲਿਸਟ ਜਾਰੀ ਕਰ ਦਿੱਤੀ ਹੈ। ਤੀਜੀ ਲਿਸਟ ਵਿੱਚ ਆਮ ਆਦਮੀ ਪਾਰਟੀ ਵੱਲੋਂ 4 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ। ਇਸ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਤੋਂ ਆਏ ਸਾਬਕਾ ਵਿਧਾਇਕ ਪਵਨ ਕੁਮਾਰ ਟੀਨੂ ਨੂੰ ਜਲੰਧਰ ਤੋਂ ਉਮੀਦਵਾਰ ਬਣਾਇਆ ਗਿਆ ਹੈ। ਉੱਥੇ ਹੀ ਲੁਧਿਆਣਾ ਤੋਂ ਪਾਰਟੀ ਦੇ ਮੌਜੂਦਾ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਗੁਰਦਾਸਪੁਰ ਸੀਟ ਤੋਂ ਬਟਾਲਾ ਦੇ ਮੌਜੂਦਾ ਆਪ ਵਿਧਾਇਕ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਨੂੰ ਉਮੀਦਵਾਰ ਬਣਾਇਆ ਗਿਆ ਹੈ। ਫਿਰੋਜ਼ਪੁਰ ਸੀਟ ਲਈ ਮੁਕਤਸਰ ਸਾਹਿਬ ਤੋਂ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਨੂੰ ਟਿਕਟ ਦਿੱਤੀ ਗਈ ਹੈ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ 9 ਉਮੀਦਵਾਰਾਂ ਦਾ ਐਲਾਨ ਕਰ ਚੁੱਕੀ ਹੈ। ਇਸ ਤਰ੍ਹਾਂ ਹੁਣ ਪਾਰਟੀ ਨੇ ਪੰਜਾਬ ਦੀਆਂ ਸਾਰੀਆਂ 13 ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਉਮੀਦਵਾਰਾਂ ਦੀ ਤੀਜੀ ਲਿਸਟ ਜਾਰੀ ਕਰ ਦਿੱਤੀ ਹੈ। ਤੀਜੀ ਲਿਸਟ ਵਿੱਚ ਆਮ ਆਦਮੀ ਪਾਰਟੀ ਵੱਲੋਂ 4 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ। ਇਸ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਤੋਂ ਆਏ ਸਾਬਕਾ ਵਿਧਾਇਕ ਪਵਨ ਕੁਮਾਰ ਟੀਨੂ ਨੂੰ ਜਲੰਧਰ ਤੋਂ ਉਮੀਦਵਾਰ ਬਣਾਇਆ ਗਿਆ ਹੈ। ਉੱਥੇ ਹੀ ਲੁਧਿਆਣਾ ਤੋਂ ਪਾਰਟੀ ਦੇ ਮੌਜੂਦਾ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਗੁਰਦਾਸਪੁਰ ਸੀਟ ਤੋਂ ਬਟਾਲਾ ਦੇ ਮੌਜੂਦਾ ਆਪ ਵਿਧਾਇਕ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਨੂੰ ਉਮੀਦਵਾਰ ਬਣਾਇਆ ਗਿਆ ਹੈ। ਫਿਰੋਜ਼ਪੁਰ ਸੀਟ ਲਈ ਮੁਕਤਸਰ ਸਾਹਿਬ ਤੋਂ ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਨੂੰ ਟਿਕਟ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ 9 ਉਮੀਦਵਾਰਾਂ ਦਾ ਐਲਾਨ ਕਰ ਚੁੱਕੀ ਹੈ। ਇਸ ਤਰ੍ਹਾਂ ਹੁਣ ਪਾਰਟੀ ਨੇ ਪੰਜਾਬ ਦੀਆਂ ਸਾਰੀਆਂ 13 ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ। ਕਾਂਗਰਸ ਪਾਰਟੀ ਵੱਲੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਲੋਕ ਸਭਾ ਚੋਣਾਂ ਲਈ ਜਲੰਧਰ ਤੋਂ ਉਮੀਦਵਾਰ ਐਲਾਨਿਆ ਗਿਆ ਹੈ। ਟਿਕਟ ਮਿਲਣ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਸਰਗਰਮ ਨਜ਼ਰ ਆ ਰਹੇ ਹਨ ਅਤੇ ਇਸ ਦੌਰਾਨ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਉੱਤੇ ਵੱਡੇ ਨਿਸ਼ਾਨੇ ਸਾਧੇ। ਚੰਨੀ ਨੇ ਕਿਹਾ ਹੈ ਕਿ ਚੋਣਾਂ ਤੋਂ ਇੱਕ ਹਫ਼ਤਾ ਬਾਅਦ ਆਪ ਦੀ ਪੰਜਾਬ ਸਰਕਾਰ ਡਿੱਗ ਜਾਵੇਗੀ।
ਦੇਖੋ, ਪੰਜਾਬ ਦੇ ਲੋਕ ਅੱਕ ਚੁੱਕੇ ਆ ਪੰਜਾਬ ਦੀ ਸਰਕਾਰ ਤੋਂ ਤੇ ਪੰਜਾਬ ਦੇ ਲੋਕ ਬਹੁਤ ਦੁਖੀ ਹੈ ਕੇਂਦਰ ਦੀ ਸਰਕਾਰ ਤੋਂ, ਉਹਨਾਂ ਦੀਆਂ ਨੀਤੀਆਂ ਤੋਂ, ਉਹਨਾਂ ਦੀਆਂ ਸੂਬਿਆਂ ਦੇ ਰਾਜ ਖੋਹਣ ਦੀਆਂ ਨੀਤੀਆਂ, ਸੂਬਿਆਂ ਦੇ ਅਧਿਕਾਰ ਖੋਹਣ ਦੀਆਂ ਨੀਤੀਆਂ, ਉਹਨਾਂ ਦੀ ਪੰਜਾਬੀਆਂ ਪ੍ਰਤੀ ਮਾੜੀ ਸੋਚ, ਉਹਨਾਂ ਦੀ ਕਿਸਾਨਾਂ ਪ੍ਰਤੀ ਮਾੜੀ ਸੋਚ, ਇਸ ਤੋਂ ਲੋਕ ਅੱਕ ਚੁੱਕੇ ਔਰ ਤੰਗ ਆ ਚੁੱਕੇ ਹੈ। ਇਸ ਕਰਕੇ ਤੇ ਨਾਲ ਉਹਨਾਂ ਦੇ ਮਿਲਿਆ ਹੋਇਆ ਸਾਡਾ ਮੁੱਖ ਮੰਤਰੀ ਉਹਨਾਂ ਦਾ ਪਿੱਠੂ ਬਣਿਆ ਹੋਇਆ ਹੈ ਤੇ ਇਹਨਾਂ ਦੋਨਾਂ ਸਰਕਾਰਾਂ ਤੋਂ ਲੋਕ ਅੱਜ ਪੂਰੀ ਤਰ੍ਹਾਂ ਤੰਗ ਹੈ ਤੇ ਇਹਨਾਂ ਨੂੰ ਸਬਕ ਸਿਖਾਉਣਗੇ। ਲੋਕ ਤਾਂ ਉਡੀਕ ਕਰ ਰਹੇ ਵੀ ਕਦ ਦਿਨ ਆ ਜਾਏ ਵੋਟਾਂ ਦਾ, ਕਦ ਇਹਨਾਂ ਨੂੰ ਪਤਾ ਲੱਗ ਜੇ ਕਿ ਇਹਨਾਂ ਦੇ ਪੱਲੇ ਕੁਛ ਨਹੀਂ ਹੈ।
ਰੈਫਰੈਂਡਮ ਹੋਊਗਾ ਇਹ ਆਊਟਕਮ ਜਿਹੜੀ?
ਇਹ ਟੋਟਲੀ ਇਹ ਰੈਫਰੈਂਡਮ ਹੀ ਹੈ। ਇਸ ਤੋਂ ਬਾਅਦ ਭਗਵੰਤ ਮਾਨ ਦੀ ਸਰਕਾਰ ਨਹੀਂ ਰਹਿਣੀ। ਭਗਵੰਤ ਮਾਨ ਦੀ ਸਰਕਾਰ 4 ਤਰੀਕ ਤੋਂ ਬਾਅਦ ਇੱਕ ਹਫ਼ਤੇ ਤੱਕ ਹੈ, ਉਸ ਤੋਂ ਬਾਅਦ ਇਹ ਸਰਕਾਰ ਗਿਰ ਜਾਣੀ ਹੈ। ਅੱਜ ਮੈਂ ਤੁਹਾਨੂੰ ਇਹ ਦਾਅਵਾ ਕਰ ਰਿਹਾ ਤੇ ਇੱਕ ਹਫ਼ਤੇ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ ਇਹ, ਕਿਉਂਕਿ ਲੋਕਾਂ ਨੇ ਐਸਾ ਫਤਵਾ ਦੇਣਾ ਹੈ, ਐਸਾ ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਉਣਾ ਹੈ ਕਿ ਇਹ ਸਰਕਾਰ ਰਹਿਣੀ ਨਹੀਂ, ਨਾ ਕਿਸੇ ਨੂੰ ਭਗਵੰਤ ਮਾਨ ਨੇ ਰਹਿਣ ਦੇਣਾ। ਇਹ ਆਪਣੇ ਭਾਰ ਦੇ ਨਾਲ ਆਪ ਸਰਕਾਰ ਗਿਰੇਗੀ।
ਨਹੀਂ, ਇਹ ਆਪਣੇ ਆਪ ਡਿੱਗਣਗੇ ਜਾਂ ਕੋਈ ਸਿੱਟੂਗਾ ਇਹਨਾਂ ਨੂੰ?
ਦੇਖੋ ਜੀ, ਸਿੱਟਣ ਵਾਲੇ ਸਿੱਟਣ ਵਾਸਤੇ ਵੀ ਲੱਗੇ ਹੋਏ ਹੈ ਔਰ ਇਹਨਾਂ ਦੇ ਵਿੱਚ ਵੀ ਵਿਕਾਊ ਮਾਲ ਬਹੁਤ ਹੋਇਆ ਹੋਇਆ ਹੈ। ਜਦ ਐਮਪੀ ਦੀ ਟਿਕਟ ਲੈ ਕੇ ਬੰਦਾ ਭੱਜ ਸਕਦਾ ਇਹਨਾਂ ਦੇ ਨਾਲ ਵਾਲਾ, ਜਦ ਇਹਨਾਂ ਦਾ ਐਮਐਲਏ ਜਿਹੜੇ ਨੂੰ ਕੁਝ ਵੀ ਨਹੀਂ, ਨਾ ਟਿਕਟ ਮਿਲੀ ਨਾ ਕੁਝ ਮਿਲਿਆ, ਉਹ ਭੱਜ ਗਿਆ, ਬੀਜੇਪੀ ਚਲੇ ਗਿਆ। ਇੱਥੇ ਦਾ ਹੀ ਕਿਆ ਨਾਮ ਹੈ ਉਹਦਾ, ਉਹ ਜਿਹਦਾ ਨਾਮ ਨਸ਼ਿਆਂ ਨੁਸ਼ਿਆਂ ਵਿੱਚ ਹੈ?
ਸ਼ੀਤਲ ਅੰਗੁਰਾਲ।
ਹਾਂ, ਸ਼ੀਤਲ ਅੰਗੁਰਾਲ। ਹਾਂ, ਜਦ ਉਹ ਭੱਜ ਸਕਦਾ ਹੈ ਤਾਂ ਫਿਰ ਬਾਕੀਆਂ ਦਾ ਤੁਸੀਂ ਕਿਆ ਆਸ ਰੱਖਦੇ ਹੋ? ਇਹਨਾਂ ਦਾ ਸਵੇਰੇ ਸ਼ਾਮ ਦੁਪਹਿਰੇ ਰੇਟ ਹੈ ਅਲੱਗ-ਅਲੱਗ। ਇਹ ਰਹਿਣੇ ਰੂਣੇ ਕੋਈ ਨਹੀਂ ਹੈ। ਇਹ ਸਰਕਾਰ ਜਿੱਦਣ ਚੋਣਾਂ ਹੋ ਗਈਆਂ, ਉਸ ਤੋਂ ਇੱਕ ਹਫ਼ਤੇ ਬਾਅਦ ਗਿਰ ਜਾਣੀ ਹੈ।
ਅਕਾਲੀ ਦਲ ਦੀ ਬਠਿੰਡਾ ਲੋਕ ਸਭਾ ਸੀਟ ਤੋਂ ਸੰਸਦ ਮੈਂਬਰ ਅਤੇ ਬਾਦਲ ਪਰਿਵਾਰ ਦੀ ਨੂੰਹ ਹਰਸਿਮਰਤ ਕੌਰ ਬਾਦਲ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਹਰਸਿਮਰਤ ਕੌਰ ਬਾਦਲ ਦਾ ਕਹਿਣਾ ਹੈ ਕਿ ਟਿਕਟ ਕਿਸ ਨੂੰ ਦੇਣੀ ਹੈ, ਇਹ ਫੈਸਲਾ ਪਾਰਟੀ ਕਰੇਗੀ। ਜੇਕਰ ਉਹ ਚੋਣ ਲੜਨਗੇ ਤਾਂ ਸਿਰਫ ਬਠਿੰਡਾ ਤੋਂ ਹੀ ਲੜਨਗੇ। ਉਹਨਾਂ ਕਿਹਾ ਕਿ ਭਾਵੇਂ ਮੈਂ ਚੋਣ ਲੜਾਂ ਜਾਂ ਫਿਰ ਨਾ ਲੜਾਂ, ਪਰ ਮੈਂ ਬਠਿੰਡਾ 'ਚ ਹੀ ਰਹਾਂਗੀ। ਚੋਣ ਮੈਨੀਫੈਸਟੋ ਬਾਰੇ ਬੋਲਦਿਆਂ ਹਰਸਿਮਰਤ ਬਾਦਲ ਨੇ ਕਿਹਾ ਕਿ ਅਸੀਂ ਨਾ ਕਦੇ ਗਰੰਟੀਆਂ ਦਿੱਤੀਆਂ ਹਨ ਤੇ ਨਾ ਹੀ ਕਦੇ ਵਾਅਦੇ ਕੀਤੇ ਹਨ, ਪਰ ਜੋ ਕਿਹਾ ਹੈ ਉਸ ਨੂੰ ਜ਼ਰੂਰ ਪੂਰਾ ਕੀਤਾ ਹੈ।
ਟਿਕਟ ਕਿਹਨੂੰ ਦੇਣੀ ਹੈ, ਕਿਹਨੂੰ ਨਹੀਂ ਦੇਣੀ ਹੈ, ਇਹ ਪਾਰਟੀ ਦਾ ਫੈਸਲਾ ਹੁੰਦਾ ਹੈ। ਹਰਸਿਮਰਤ ਦਾ ਫੈਸਲਾ ਹੈ ਕਿ ਜੇ ਲੜੂਗੀ ਤਾਂ ਬਠਿੰਡੇ ਤੋਂ ਹੀ ਲੜੂਗੀ।
ਗੱਲ ਜਿਹੜੀ ਲਿਸਟ ਜਾਰੀ ਹੋਈ, ਹਲਕੇ ਜਿਹੜੇ ਚੇਂਜ ਕਰ ਦਿੱਤੇ ਗਏ ਨੇ, ਕੀ ਬਠਿੰਡਾ ਤੋਂ ਵੀ ਸੰਭਾਵਨਾ ਹੈ ਜੀ?
ਹੁਣ ਕਿਹਨੂੰ ਕਿੱਥੋਂ ਕਰਦੇ, ਮੈਂ ਤਾਂ ਇੱਥੇ ਹੀ ਰਵਾਂਗੀ, ਮੈਨੂੰ ਨਹੀਂ ਪਤਾ ਹੋਰ ਕਿਹਨੂੰ ਕਿੱਥੇ ਕੀ ਕਰਨਗੇ। ਪਰ ਜਿਵੇਂ ਮੈਂ ਕਿਹਾ, ਟਿਕਟ ਦੇਣਾ ਨਹੀਂ ਦੇਣਾ ਇਹ ਫੈਸਲੇ ਪਾਰਟੀ ਦੇ ਹੁੰਦੇ ਨੇ। ਪਰ ਕਿੱਥੋਂ ਹਰਸਿਮਰਤ ਕਿੱਥੇ ਖੜੂਗੀ, ਜੇ ਲੜਾਂ ਨਾ ਲੜਾਂ, ਰਹੂੰਗੀ ਬਠਿੰਡੇ 'ਚ ਹੀ।
ਲੋਕ ਸਭਾ ਚੋਣਾਂ ਲਈ ਸਾਰੀਆਂ ਪਾਰਟੀਆਂ ਆਪਣੇ ਉਮੀਦਵਾਰਾਂ ਦੀਆਂ ਸੂਚੀਆਂ ਜਾਰੀ ਕਰ ਰਹੀਆਂ ਹਨ। 2 ਦਿਨਾਂ ਪਹਿਲਾਂ ਜਾਰੀ ਹੋਈ ਕਾਂਗਰਸ ਦੀ ਸੂਚੀ ਵਿੱਚ ਸੰਗਰੂਰ ਦੇ ਧੂਰੀ ਤੋਂ ਸਾਬਕਾ ਵਿਧਾਇਕ ਅਤੇ ਕਾਂਗਰਸੀ ਆਗੂ ਦਲਬੀਰ ਗੋਲਡੀ ਨੂੰ ਟਿਕਟ ਨਾ ਦੇ ਕੇ ਸੁਖਪਾਲ ਸਿੰਘ ਖਹਿਰਾ ਨੂੰ ਉਮੀਦਵਾਰ ਐਲਾਨ ਕਰ ਦਿੱਤਾ ਗਿਆ ਹੈ। ਇਸ ਦੌਰਾਨ ਹੁਣ ਸਾਬਕਾ ਵਿਧਾਇਕ ਦਲਬੀਰ ਗੋਲਡੀ ਨੇ ਟਿਕਟ ਨਾ ਮਿਲਣ ਤੇ ਦੁੱਖ ਪ੍ਰਗਟ ਕੀਤਾ ਹੈ। ਦਲਬੀਰ ਗੋਲਡੀ ਨੇ ਕਿਹਾ ਕਿ ਇਹ ਪਹਿਲੀ ਵਾਰ ਨਹੀਂ ਹੈ ਕਿ ਉਹਨਾਂ ਦੀ ਟਿਕਟ ਕੱਟੀ ਗਈ ਹੈ। ਟਿਕਟ ਨਾ ਮਿਲਣ ਤੇ ਉਹਨਾਂ ਹਾਈ ਕਮਾਂਡ ਤੇ ਸਵਾਲ ਖੜ੍ਹੇ ਕੀਤੇ ਹਨ।
2022 ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਸਾਹਿਬ ਦੇ ਸਾਹਮਣੇ ਇਲੈਕਸ਼ਨ ਲੜ ਰਿਹਾ ਸੀ, ਕਿ ਉਦੋਂ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਿਆਦਾ ਜ਼ਰੂਰਤ ਆ? ਜਦੋਂ 2022 ਦੀ ਜਿਮਣੀ ਚੋਣ, ਲੋਕ ਸਭਾ ਜਿਮਣੀ ਚੋਣ ਆਈ, ਜਦੋਂ ਸਾਰੇ ਲੀਡਰ ਭੱਜ ਗਏ, ਕੋਈ ਲੜਨ ਲਈ ਤਿਆਰ ਨਹੀਂ ਸੀ, ਉਦੋਂ ਵੱਡੇ ਚਿਹਰੇ ਦੀ ਜ਼ਰੂਰਤ ਸੀ ਜਾਂ ਅੱਜ ਵੱਡੇ ਚਿਹਰੇ ਦੀ ਜ਼ਰੂਰਤ ਆ? ਤੇ ਫਿਰ ਲਗਾਤਾਰ ਮੈਂ ਕੰਮ ਕਰਿਆ, ਮੇਰੇ ਨਾਲ ਪਾਰਟੀ ਨੇ ਕਮਿਟਮੈਂਟ ਕਰੀ ਕਿ ਤੁਹਾਨੂੰ ਇਹ ਜਿਮਨੀ ਚੋਣ ਲੜਾ ਰਹੇ ਹਾਂ ਤਾਂ ਕਿ ਆਉਣ ਵਾਲੀ 2024 ਦੀ ਲੋਕ ਸਭਾ ਇਲੈਕਸ਼ਨ ਵੀ ਤੁਸੀਂ ਲੜੋਗੇ। ਅਸੀਂ ਦਿਨ ਰਾਤ ਮਿਹਨਤ ਕਰਕੇ ਜਿਹੜਾ ਕੰਮ ਕਰਿਆ ਤੇ ਹੁਣ ਮੇਰੀ ਟਿਕਟ ਫੇਰ ਕੱਟਤੀ। ਕੋਈ ਗੱਲ ਨਹੀਂ, ਪਰ ਜੋ ਵੀ ਪਾਰਟੀ ਦਾ ਫੈਸਲਾ, ਮੈਂ ਉਹਦੇ ਅੱਗੇ ਆਪਦਾ ਸਿਰ ਝੁਕਾਉਣਾ। ਇਹਦੇ ਨਾਲ ਨਾਲ ਵੀ ਮੈਂ ਧੰਨਵਾਦ ਕਰਦਾ ਸਾਡੀਆਂ, ਕਿਉਂਕਿ ਅੱਜ ਕੱਲ੍ਹ ਜਿਹੜਾ ਦੌਰ ਚੱਲ ਰਿਹਾ ਇਸ ਸਮੇਂ ਵੀ ਕੋਈ ਇੱਧਰ ਆ ਰਿਹਾ, ਕੋਈ ਉੱਧਰ ਆ ਰਿਹਾ, ਆਪਦੇ ਪਰਸਨਲ ਲਾਲਚਾਂ ਕਰਕੇ, ਪਰ ਮੈਂ ਉਹ ਲਾਲਚੀ ਬੰਦਾ ਨਹੀਂ ਹੈਗਾ। ਮੇਰੇ ਕਿਰਦਾਰ 'ਚ ਨਹੀਂ। ਅਸੀਂ ਯੂਨੀਵਰਸਿਟੀ ਵਾਲੇ ਲੀਡਰ ਹਾਂ। ਮੇਰੇ ਮਾਂ ਪਿਓ ਨੇ ਜੋ ਮੈਨੂੰ ਸਿਖਾਇਆ, ਮੈਂ ਉਹਨਾਂ ਦੇ ਉੱਤੇ ਚੱਲਣ ਵਾਲਾ, ਮੈਂ ਕੋਈ ਐ ਪਾਰਟੀ ਛੱਡਣ ਵਾਲਾ ਨਹੀਂ।
ਕਿਉਂਕਿ ਅੱਜ ਦੇ ਸਮੇਂ 'ਚ ਹਰੇਕ ਬੰਦਾ ਸੋਚਦਾ ਵੀ ਅਸੀਂ ਇੱਧਰ ਨਹੀਂ ਮਿਲਦੀ ਤਾਂ ਇੱਧਰ ਚਲੇ ਜਾਓ। ਆ ਪਿੱਛੇ ਰੀਸੈਂਟਲੀ ਬਹੁਤ ਸਾਰੀਆਂ ਉਦਾਹਰਨਾਂ ਆਪਣੇ ਸਾਹਮਣੇ ਹੀ ਨੇ, ਠੀਕ ਹੈ ਨਾ? ਪਰ ਇਹਦੇ ਨਾਲ ਨਾਲ ਮੈਂ ਬਾਕੀ ਪਾਰਟੀਆਂ ਦੇ ਸਤਿਕਾਰਯੋਗ ਭਰਾਵਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇੰਨਾ ਕਾਬਿਲ ਸਮਝਿਆ। ਤੁਸੀਂ ਸਾਰਿਆਂ ਨੇ ਕਿਹਾ ਕਿ ਸਾਡੀ ਪਾਰਟੀ ਦੇ ਵਿੱਚ ਤੇਰੀ ਲੋੜ ਆ, ਤੂੰ ਇੱਧਰ ਆ, ਪਰ ਮੈਂ ਆਪਦੇ ਵੀ ਮਾਫ ਕਰਿਓ, ਮੈਂ ਆਪਦੇ ਅਸੂਲਾਂ ਦੇ ਖਿਲਾਫ ਨਹੀਂ ਚੱਲ ਸਕਿਆ। ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇਸ ਦੇ ਕਾਬਿਲ ਸਮਝਿਆ। ਤੇ ਨਾਲ ਹੀ ਜਿਹੜੇ ਲਗਾਤਾਰ ਪਰਸੋਂ ਰਾਤ ਤੋਂ ਮੇਰੇ ਘਰੇ ਮੇਰੇ ਭੈਣ ਭਰਾ ਬੈਠੇ ਨੇ, ਉਹਨਾਂ ਦਾ ਮੈਂ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਲਈ ਇੰਨਾ ਪਿਆਰ ਦਿਖਾਇਆ। ਕਈ ਬੰਦੇ ਨਹੀਂ ਆ ਸਕੇ, ਉਹਨਾਂ ਨੇ ਫੋਨ ਰਾਹੀਂ ਗੱਲ ਕਰੀ ਜਾਂ ਮੀਡੀਆ ਰਾਹੀਂ ਗੱਲ ਕਰੀ। ਇਹਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਣਾ ਕਿ ਹਜੇ ਤੱਕ ਮੇਰੀ ਸੁਖਪਾਲ ਸਿੰਘ ਖਹਿਰਾ ਨਾਲ ਕੋਈ ਵਾਰਤਾਲਾਪ ਨਹੀਂ ਹੋਈ ਜਦੋਂ ਦੀ ਟਿਕਟ ਮਿਲੀ, ਤੇ ਨਾ ਹੀ ਮੇਰੀ ਹਾਈ ਕਮਾਂਡ ਨਾਲ ਕੋਈ ਵਾਰਤਾਲਾਪ ਹੋਈ। ਤੇ ਮੈਂ ਉਹਨਾਂ ਚੋਂ ਨਹੀਂ ਵੀ ਮੈਂ ਕੋਈ ਕਮਿਟਮੈਂਟ ਕਰਨੀ ਆ ਜਾਂ ਮੈਂ ਇੱਧਰ ਭੱਜਣਾ ਜਾਂ ਮੈਂ ਇੱਧਰ ਭੱਜਣਾ। ਅਸੀਂ ਤਾਂ ਪਾਰਟੀ ਦੇ ਇੱਕ ਵਫਾਦਾਰ ਬੰਦੇ ਆ, ਇੱਕ ਵਰਕਰ। ਪਰ ਮੈਂ ਇਹਦੇ ਨਾਲ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਜਦੋਂ ਪਾਰਟੀਆਂ ਅਜਿਹੇ ਫੈਸਲੇ ਲੈਂਦੀਆਂ ਨੇ ਨਾ, ਧੋਖੇ 'ਚ ਨਹੀਂ ਰੱਖਣਾ ਚਾਹੀਦਾ ਇਨਸਾਨ ਨੂੰ। ਧੋਖੇ 'ਚ ਜਦੋਂ ਤੁਸੀਂ ਰੱਖਦੇ ਹੋ, ਇੱਕ ਲੀਡਰ ਨਹੀਂ ਹੁੰਦਾ, ਉਹਦੇ ਮਗਰ ਉਹਦਾ ਟੱਬਰ ਹੁੰਦਾ, ਉਹਦੇ ਮਗਰ ਹਜ਼ਾਰਾਂ ਉਹਦੇ ਸਮਰਥਕ ਹੁੰਦੇ ਨੇ ਜਿਹੜੇ ਇਮੋਸ਼ਨਲੀ ਤੌਰ ਤੇ ਟੁੱਟ ਜਾਂਦੇ ਨੇ, ਜਿਹੜੇ ਫਾਈਨੈਂਸ਼ੀਅਲੀ ਤੌਰ ਤੇ ਟੁੱਟ ਜਾਂਦੇ ਨੇ, ਜਿਨ੍ਹਾਂ ਦਾ ਜਜ਼ਬਾ ਮਰ ਜਾਂਦਾ। ਸੋ ਮੇਰੀ ਬੇਨਤੀ ਆ ਸਾਡੀ ਹਾਈ ਕਮਾਂਡ ਨੂੰ, ਸਾਰੀਆਂ ਪਾਰਟੀਆਂ ਦੀਆਂ ਹਾਈ ਕਮਾਂਡ ਨੂੰ ਵੀ ਯਾਰ ਕਲੈਰਿਟੀ ਨਾਲ ਚੱਲੋ, ਕਿਸੇ ਦੇ ਧੀ ਪੁੱਤ ਦਾ ਮਜ਼ਾਕ ਨਾ ਬਣਾਓ, ਧੋਖਾ ਨਾ ਕਰੋ। ਖਹਿਰਾ ਸਾਹਿਬ ਨੂੰ ਹਜੇ ਤੱਕ ਮੈਂ ਮਿਲਿਆ ਨਹੀਂ, ਨਾ ਮੈਂ ਪਾਰਟੀ ਹਾਈ ਕਮਾਂਡ ਨਾਲ ਗੱਲਬਾਤ ਕਰੀ, ਪਰ ਮੈਂ ਉਹ ਚੀਜ਼ ਨਹੀਂ ਕਰਨੀ ਚਾਹੁੰਦਾ ਸੀ ਜਿਹੜੀ ਸਾਡੇ ਕਈ ਲੀਡਰਾਂ ਨੇ ਮੇਰੇ ਨਾਲ ਉਦੋਂ ਕਰੀ ਜਦੋਂ ਮੈਂ ਇਹ ਪਿਛਲੀ ਲੋਕ ਸਭਾ ਇਲੈਕਸ਼ਨ ਲੜ ਰਿਹਾ ਸੀ। ਕਿਉਂਕਿ ਮੈਨੂੰ ਪਤਾ ਜਦੋਂ ਕੋਈ ਉਮੀਦਵਾਰ ਲੜਦਾ ਹੁੰਦਾ ਤਾਂ ਉਹਨੂੰ ਜਿੰਨਾ ਮਰਜ਼ੀ ਝੁਕਾ ਲਓ, ਸਿੱਧਾ ਕਰ ਲਓ, ਇਹ ਸਾਡੇ ਲੀਡਰਾਂ ਨੇ ਮਾੜੀਆਂ ਪਿਰਤਾਂ ਪਾਈਆਂ ਹੋਈਆਂ ਨੇ। ਸੋ ਖਹਿਰਾ ਸਾਹਿਬ, ਮੈਂ ਇੱਕ ਪਹਿਲਾਂ ਆਮ ਆਦਮੀ ਵਾਲਿਆਂ ਨੂੰ ਵੀ ਇੱਕ ਸਲਾਹ ਦਿੱਤੀ ਸੀ ਕਿ ਹਰੇਕ ਹਲਕੇ 10-15 ਬੰਦੇ ਹੁੰਦੇ ਨੇ, ਬਚਿਓ। ਸਾਡੇ ਜ਼ਿਲ੍ਹੇ 'ਚ ਵੀ 2-4 ਅਜਿਹੇ ਬੰਦੇ ਨੇ ਜਿਨ੍ਹਾਂ ਤੋਂ ਬਚ ਜਿਓ। ਇਹ ਛੋਟੇ ਭਰਾ ਦੀ ਇੱਕ ਜਿਹੜੀ ਬੇਨਤੀ ਆ, ਇਹਨੂੰ ਤੁਸੀਂ ਸਵੀਕਾਰ ਕਰਿਓ। ਮੇਰੀ ਇਲੈਕਸ਼ਨ ਸਮੇਂ ਅਜਿਹੀਆਂ ਬਹੁਤ ਸਾਰੀਆਂ ਗੱਲਾਂ ਹੋਈਆਂ ਜਾਂ ਬਹੁਤ ਸਾਰੀਆਂ ਚੀਜ਼ਾਂ ਹੋਈਆਂ ਜਿਨ੍ਹਾਂ ਤੋਂ ਮੈਂ ਤੁਹਾਨੂੰ ਅਵੇਅਰ ਕਰਦਾ।
ਮੇਰਾ ਕਰੀਅਰ ਹੀ ਸ਼ਾਇਦ ਵੱਡਾ ਲੀਡਰ ਉਹ ਹੁੰਦਾ ਜਿਹਦੇ ਬਾਪ ਦਾਦੇ ਮੰਤਰੀ ਹੋਣ ਜਾਂ ਤਾਮਝਾਮ ਉਹਨਾਂ ਦਾ ਵੱਡਾ ਹੋਵੇ। ਮੈਂ ਤਾਂ ਇੱਕ ਸਧਾਰਨ ਜਿਹੇ ਪਰਿਵਾਰ ਨਾਲ ਸੰਬੰਧਿਤ ਸੀ, ਸ਼ੁਰੂ ਤੋਂ ਸੰਘਰਸ਼ ਹੀ ਕਰੇ ਨੇ, ਲੜਾਈਆਂ ਹੀ ਲੜੀਆਂ ਨੇ। ਜੇ ਮੈਂ ਐਮਐਲਏ ਵੀ ਬਣਿਆ ਤਾਂ ਉਹਦੇ 'ਚ ਵੀ ਮੈਂ ਲੋਕਾਂ ਲਈ ਟੋਲ ਪਲਾਜ਼ੇ ਲਈ ਨਿਰੰਤਰ ਲੜਦਾ ਰਿਹਾ, ਜਿਹਦੇ ਇਨਾਮ 'ਚ ਮੈਨੂੰ ਕਈ ਪਰਚੇ ਵੀ ਮਿਲੇ ਤੇ 2019 ਦੀ ਉਦੋਂ ਲੋਕ ਸਭਾ ਦੀ ਟਿਕਟ ਵੀ ਮੇਰੀ ਕੱਟੀ ਗਈ। ਇਮਾਨਦਾਰੀ ਨਾਲ ਕੰਮ ਕਰਨ ਦੀ ਵੀ ਇੱਕ ਸਜ਼ਾ ਮਿਲਦੀ ਆ। ਤੇ ਫਿਰ ਉਸ ਤੋਂ ਬਾਅਦ ਜਦੋਂ ਇਹ ਸਾਰਾ ਘਟਨਾਕ੍ਰਮ ਹੋਇਆ, ਮੈਂ ਇਲੈਕਸ਼ਨ, ਮੇਰੇ ਸਾਹਮਣੇ ਮੁੱਖ ਮੰਤਰੀ ਸਾਹਿਬ ਆ ਗਏ, ਉਦੋਂ ਵੀ ਮੇਰੀ ਟਿਕਟ ਕੱਟ ਦੇਣੀ ਸੀ ਇਹਨਾਂ ਨੇ। 2022 ਚ ਮੈਂ ਗੱਲ ਕਹਿ ਰਿਹਾ, ਇਹ ਪੁਖਤਾ ਦੀ ਗੱਲ ਕਰ ਰਿਹਾ ਮੈਂ ਤੁਹਾਡੇ ਨਾਲ, ਕਿਉਂਕਿ ਜੇ ਉਰੇ ਮੁੱਖ ਮੰਤਰੀ ਸਾਹਿਬ ਨਾ ਆਉਂਦੇ, ਜਦੋਂ ਉਹਨਾਂ ਨੇ ਦੇਖਿਆ ਵੀ ਮੂਹਰੇ ਮੁੱਖ ਮੰਤਰੀ ਸਾਹਿਬ ਆ ਗਏ ਤੇ ਫੇਰ ਕੌਣ ਲੜੂ, ਫਿਰ ਤਾਂ ਗੋਲਡੀ ਲੜੂ, ਤੇ ਮੈਨੂੰ ਲੜਾਇਆ ਤੇ ਆਪਾਂ ਲੜੇ ਜਿੰਨੇ ਜੋਗੇ ਹੈਗੇ ਸੀ, ਜਿੰਨੀ ਹਿੰਮਤ ਹੈਗੀ ਸੀ, ਜਿੰਨੀ ਝੋਲੀ 'ਚ ਦਾਣੇ ਸੀ। ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਮੈਨੂੰ ਲੜਾਇਆ। ਪਰ ਮੈਂ ਇੱਕ ਗੱਲ ਦੱਸਣੀ ਚਾਹਣਾ ਕਿ ਮੈਂ ਲਗਾਤਾਰ ਪਹਿਲਾਂ 5 ਸਾਲ ਜਦੋਂ ਮੈਂ ਐਮਐਲਏ ਸੀ, ਉਦੋਂ ਵੀ ਕੋਈ ਸੁੱਖ ਦਾ ਸਾਹ ਨਹੀਂ ਆਇਆ ਵੀ ਆਪਦੀ ਪਾਰਟੀ 'ਚ ਬਹੁਤ ਜਿਹੜਾ ਅਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਵੀ ਜਦੋਂ ਇਹ ਪਾਰਟੀ ਆ ਗਈ, ਭਗਵੰਤ ਮਾਨ ਸਾਹਿਬ ਜੀ ਆ ਗਏ, ਇਹਨਾਂ ਨੇ ਵੀ ਪਿਛਲੇ ਲਗਾਤਾਰ ਕੋਈ ਕਸਰ ਨਹੀਂ ਛੱਡੀ 1.5 ਸਾਲ ਤੋਂ। ਐਨ ਜਦੋਂ ਆ ਲੋਕ ਸਭਾ ਦੀਆਂ ਟਿਕਟਾਂ ਦੀ ਵੰਡ ਹੋਣੀ ਸੀ ਨਾ, ਉਦੋਂ ਪਹਿਲਾਂ ਤੁਸੀਂ ਨੇ ਦੇਖਿਆ ਹੋਣਾ ਹਰ ਰੋਜ਼ ਯਾਨੀ ਕਿ ਵਿਜੀਲੈਂਸ ਦਾ ਪ੍ਰੈਸ਼ਰ ਸੀ ਮੇਰੇ ਤੇ ਬਹੁਤ ਜ਼ਿਆਦਾ। ਪਰ ਉਹਨਾਂ ਦਾ ਕਸੂਰ ਵੀ ਨਹੀਂ ਮੈਂ ਮੰਨਦਾ। ਮੈਨੂੰ ਪੁਖਤਾ ਜਾਣਕਾਰੀ ਆ ਵੀ ਸਾਡੀ ਪਾਰਟੀ ਦਾ ਇੱਕ ਵੱਡਾ ਲੀਡਰ ਜਿਹੜਾ ਇਸ ਚੀਜ਼ ਦੇ ਵਿੱਚ ਮੈਨੂੰ ਤੰਗ ਪਰੇਸ਼ਾਨ ਕਰਨ ਦੇ ਵਿੱਚ ਇਨਵੋਲਵ ਆ। ਕਿਉਂ ਇਨਵੋਲਵ ਆ? ਕਿਉਂਕਿ ਆਮ ਘਰਾਂ ਦੇ ਮੁੰਡੇ, ਆਮ ਬੰਦੇ ਖੜ ਕੇ ਇਹਨਾਂ ਲਈ ਚੈਲੰਜ ਬਣ ਗਏ। ਅਸੀਂ ਤਾਂ ਹਰ ਰੋਜ਼, ਮੈਂ ਤੇ ਮੇਰਾ ਪਰਿਵਾਰ ਹਰ ਰੋਜ਼ ਜਿੱਥੇ ਮਰਜ਼ੀ ਕੋਈ ਭੋਗ ਹੋਵੇ, ਦੁੱਖ ਸੁੱਖ ਹੋਵੇ, ਅਸੀਂ ਤਾਂ ਕਦੇ ਕੋਈ ਛੱਡਦੇ ਨਹੀਂ। ਇਹ ਲੀਡਰ ਚੰਡੀਗੜ੍ਹ ਜਾਂ ਬਾਹਰ ਬੂਰ ਰਹਿਣ ਵਾਲੇ ਬੰਦੇ ਨੇ, ਇਹਨਾਂ ਨੂੰ ਸਾਡੇ ਵਰਗੇ ਕਿੱਥੇ ਡਾਈਜੈਸਟ ਹੁੰਦੇ ਨੇ। ਤੇ ਅਸੀਂ ਇਹ ਚੀਜ਼ ਤੋਂ ਜਿਹੜਾ ਚਾਹੇ ਮੈਂ ਆਪਦੀ ਪਾਰਟੀ ਤੰਗ ਹੋਇਆ ਤੇ ਚਾਹੇ ਉਸ ਤੋਂ ਬਾਅਦ ਇਹ ਮੌਕਾ ਸੀਗਾ, ਇਹਦੇ 'ਚ ਵੀ ਮੈਂ ਤੰਗ ਹੋਇਆ। ਪਰ ਮੈਂ ਇੱਕ ਗੱਲ ਦੱਸਣੀ ਚਾਹਣਾ ਕਿ ਅਸੀਂ ਤਾਂ ਹੱਕਾਂ ਲਈ ਸੰਘਰਸ਼ ਕਰੇ ਹੀ ਆ, ਅੱਗੇ ਵੀ ਕਰਦੇ ਰਵਾਂਗੇ। ਜਿੰਨੇ ਮੇਰੇ ਭੈਣ ਭਰਾ ਨੇ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਦੱਬ ਕੇ ਸੁਖਪਾਲ ਸਿੰਘ ਖਹਿਰਾ ਸਾਹਿਬ ਦੀ ਸਪੋਰਟ ਕਰੋ ਤੇ ਦੱਬ ਕੇ ਉਹਨਾਂ ਨਾਲ ਚੱਲੋ। ਮੇਰਾ ਵਾਅਦਾ ਕਿ ਮੈਂ ਸਾਰਥੀ ਬਣ ਕੇ ਖਹਿਰਾ ਸਾਹਿਬ ਦੀ ਜਿਹੜੀ ਇਹ ਇਲੈਕਸ਼ਨ ਕੈਂਪੇਨ ਆ, ਇਹਦੇ 'ਚ ਰੋਲ ਨਿਭਾਵਾਂਗਾ। ਤੇ ਆਓ ਖਹਿਰਾ ਸਾਹਿਬ, ਮੈਨੂੰ ਪਤਾ ਲੱਗਿਆ ਵੀ ਤੁਸੀਂ ਕੱਲ ਨੂੰ ਤੇ ਪ੍ਰਧਾਨ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਬਾਕੀ ਹੋਰ ਲੀਡਰ ਸਾਹਿਬਾਨ ਤੁਸੀਂ ਆਉਣਾ ਚਾਹੁੰਦੇ ਹੋ, ਤਾਂ ਮੈਂ ਤੁਹਾਡਾ ਸਵਾਗਤ ਕਰਦਾ।
ਪਰ ਮੈਂ ਇਹ ਗੱਲ ਜੇ ਉਦੋਂ ਬਾਅਦ ਕਰਦਾ ਤਾਂ ਮੈਨੂੰ ਲੱਗਦਾ ਵਧੀਆ ਨਹੀਂ ਸੀ ਲੱਗਣੀ। ਅਗਲਾ 100 ਚੀਜ਼ਾਂ ਸੋਚਦਾ ਵੀ ਫਲਾਣੀ ਕਮਿਟਮੈਂਟ ਲੈ ਲਈ ਜੀ, ਫਲਾਣੀ ਕਮਿਟਮੈਂਟ ਲੈ ਲਈ। ਤਾਂ ਮੈਂ ਕਮਿਟਮੈਂਟ ਵਾਲਾ, ਕਮਿਟਮੈਂਟ ਤਾਂ ਮੇਰੇ ਨਾਲ ਪਹਿਲਾਂ ਵੀ ਹੋਈ ਸੀ, ਸੋ ਮੈਂ ਕਮਿਟਮੈਂਟ ਤੇ ਬਾਹਲਾ ਹੁਣ ਯਕੀਨ ਨਹੀਂ ਕਰਦਾ। ਸੋ ਮੈਂ ਖੁੱਲੀਆਂ ਬਾਹਾਂ ਨਾਲ ਤੁਹਾਡਾ ਸਵਾਗਤ ਕਰਦਾ ਤੇ ਉਮੀਦ ਕਰਦਾ ਕਿ ਤੁਸੀਂ ਇਹ ਜਿਹੜੀ ਲੜਾਈ ਆ, ਇਹਦੇ 'ਚ ਫਤਿਹ ਹਾਸਲ ਕਰੋ। ਤੇ ਸਾਰੀਆਂ ਪਾਰਟੀਆਂ ਨੂੰ ਮੈਂ ਕਹਿਣਾ ਚਾਹਣਾ ਕਿ ਇੰਨਾ ਨੈਗੇਟਿਵ ਰਾਜਨੀਤੀ ਨਹੀਂ ਕਰਨੀ ਚਾਹੀਦੀ, ਆਪਾਂ ਨੂੰ ਪੋਜ਼ਿਟਿਵ ਹੋਣਾ ਚਾਹੀਦਾ। ਇਹ ਇਕੱਲੀ ਕੋਈ ਇਹ ਨਹੀਂ ਹੁੰਦਾ ਕਿ ਇਹ ਵੋਟਾਂ ਨੇ, ਉਹਦੇ ਮਗਰ, ਇੱਕ ਲੀਡਰ ਦੇ ਮਗਰ ਉਹਦਾ ਟੱਬਰ ਹੁੰਦਾ, ਉਹਦੇ ਨਾਲ ਬੰਦੇ ਜੁੜੇ ਹੁੰਦੇ ਨੇ। ਸੋ ਉਹੀ ਜਿਹੀ ਕੋਈ ਗੱਲ ਨਾ ਕਰਿਆ ਕਰੋ ਜਿਹਦੇ ਨਾਲ ਕਿਸੇ ਦੇ ਮਨ ਤੇ ਠੇਸ ਵੱਜੇ। ਸੋ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਰੱਖੇ। ਤੇ ਇੱਕ ਵਾਰ ਫੇਰ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ, ਆਪਦੀ ਪਾਰਟੀ ਦੇ ਯੋਧਿਆਂ ਨੂੰ ਮੈਂ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਜਿਹੜਾ ਇਸ ਚੋਣ ਪਿੜ 'ਚ ਕੁੱਦ ਜੋ, ਆਪਾਂ ਸਾਰੇ ਤਕੜੇ ਹੋ ਕੇ ਜਿਹੜੀ ਇਹ ਲੜਾਈ ਲੜੀਏ। ਤੇ ਕਦੇ ਵੀ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਜਾਂ ਇਸ ਦਰਮਿਆਨ ਵੀ ਮੇਰੇ ਤੋਂ ਕੋਈ ਗੁੱਸੇ ਗਿਲੇ 'ਚ ਕੋਈ ਕਿਸੇ ਦਾ ਫੋਨ ਨਾ ਚੱਕ ਸਕਿਆ ਹੋਵਾਂ ਜਾਂ ਕਿਸੇ ਤੋਂ ਉੱਚਾ ਨੀਵਾਂ ਬੋਲਿਆ ਗਿਆ ਹੋਣਾ, ਕਿਉਂਕਿ ਮੈਂ ਤਾਂ ਛੋਟਾ, ਸੋ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਤੇ ਬਹੁਤ ਬਹੁਤ ਧੰਨਵਾਦ।